ਕਿਹੜੇ ਪਿੰਡ ਅਸੀਂ ਖੜੇ ਆ ਤੇ ਕਿਸ ਪ੍ਰਕਾਰ ਦੇ ਹਾਲਾਤ ਹੈ?
ਮੇਰਾ ਨਾਮ ਚਰਨਦਾਸ ਹੈ ਜੀ, ਪਿੰਡ ਸਾਡਾ ਮਹਿੰਦਲੀ ਕਲਾਂ ਜੀ। ਹਾਂਜੀ, ਹਾਲਾਤ ਤਾਂ ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ, ਬਹੁਤ ਬੁਰਾ ਹਾਲ ਹੈ ਜੀ। ਮਤਲਬ ਸਾਰਾ ਸਤਲੁਜ ਦਰਿਆ ਸਾਡੇ ਘਰਾਂ ਦੇ ਵਿੱਚ ਆ ਗਿਆ ਜੀ। ਇਸ ਟਾਈਮ ਸਾਡੇ ਘਰ ਵੀ ਅਤੇ ਸਾਡੀਆਂ ਸੜਕਾਂ ਵੀ, ਸਾਡਾ ਡੰਗਰ ਵੀ, ਸਾਡਾ ਸਭ ਕੁਛ ਸਾਡਾ ਦਰਿਆ ਦੇ ਵਿੱਚ ਹੈ ਜੀ ਬਿਲਕੁਲ। ਉਲਟਾ ਹੋਰ ਡਰ ਹੈ, ਕਹਿੰਦੇ ਚਾਰ ਫੁੱਟ ਪਾਣੀ ਹੋਰ ਆਉਣਾ ਜੀ। ਹਾਂਜੀ
ਤੇ ਕੱਲ ਕਹਿੰਦੇ ਜਿੱਥੇ ਆਪਾਂ ਖੜੇ ਇੱਥੇ ਵੀ ਕਈ ਫੁੱਟ ਪਾਣੀ ਸੀ।
ਹਾਂਜੀ, ਕੱਲ੍ਹ ਤਾਂ ਸਾਰੀ ਆਵਾਜਾਈ ਠੱਪ ਜੀ, ਇੱਥੇ ਟਰੈਕਟਰ ਨਹੀਂ ਕੋਈ, ਮਤਲਬ ਸਕੂਟੀ ਕੋਈ ਬੰਦਾ ਬੰਦਾ ਨਹੀਂ ਲੰਘ ਸਕਦਾ ਪਾਣੀ ਇੱਥੇ, ਮਤਲਬ ਸੜਕ 'ਤੇ ਇੰਨਾ ਪਾਣੀ ਹੁੰਦਾ ਜੀ। ਮਤਲਬ ਆਪਣੇ ਘਰ ਤੋਂ ਬਾਹਰ ਨਿਕਲ ਨਹੀਂ ਸਕਦੇ, ਘਰਾਂ ਮੂਹਰੇ ਸਾਰਿਆਂ ਨੇ ਬੰਨ੍ਹ ਲਾਏ ਵੇ ਜੀ ਆਪਣੇ ਆਪਣੇ, ਅਤੇ ਮਤਲਬ ਪਾਣੀ ਜਿਹੜਾ ਅੰਦਰ ਨਾ ਆਵੇ। ਹੁਣ ਕਈਆਂ ਘਰਾਂ ਦਾ ਪਾਣੀ ਘੁੰਮ ਗਿਆ ਜੀ, ਕੁਛ ਦੋ ਚਾਰ ਘਰ ਜਿਹੜੇ ਹੈਗੇ ਬਚੇ ਵੇ। ਹਾਂਜੀ
ਕਈ ਘਰ ਵੀ ਦੇਖ ਰਹੇ ਜਿਹੜੇ ਦਰਿਆ ਦੇ ਵਿੱਚ ਹੀ ਜਿਹੜੇ ਡੁੱਬੇ ਹੋਏ ਆ।
ਹਾਂਜੀ ਹਾਂਜੀ ਸਾਰਾ ਦਰਿਆ ਦੇ ਵਿੱਚ ਹੈਗਾ ਜੀ, ਸਹਿਮ ਦਾ ਮਾਹੌਲ ਹੈ ਜੀ ਬਹੁਤ, ਬੱਚੇ ਡਰਦੇ ਆ, ਮਤਲਬ ਅਸੀਂ ਉਹਨਾਂ ਨੂੰ ਅੰਦਰ ਰੱਖਿਆ ਵਾ ਆਪਣੇ। ਹਾਂਜੀ, ਸਾਨੂੰ ਕਹਿੰਦੇ ਬਾਹਰ ਚੱਲ ਜਾਓ, ਕੋਟਲੇ ਚੱਲ ਜਾਓ ਜੀ, ਉੱਥੇ ਰਹਿ ਜਾਓ। ਅਤੇ ਹੁਣ ਇੱਦਾਂ ਜਾਣਾ ਵੀ ਔਖਾ ਜੀ, ਚਾਹੇ ਹੁਣ ਘਰ ਵਿੱਚ ਛੱਡ ਜੀ ਬੱਚਿਆਂ ਨੂੰ ਇੱਥੇ ਪ੍ਰਬੰਧ ਕੋਈ ਨਹੀਂ ਕਰਦੇ ਜੀ।
ਜਾਣ ਲਈ ਕਹਿ ਰਹੇ ਪ੍ਰਸ਼ਾਸਨ ਕੋਈ ਪ੍ਰਬੰਧ ਕੀਤਾ ਉਹਨੂੰ
ਦੇਖੋ ਐਵੇਂ ਆਉਂਦੇ ਖਬਰਸਾਰ ਪੁੱਛ ਕੇ ਚੱਲ ਜਾਂਦੇ, ਜਿੱਦਾਂ ਰਿਸ਼ਤੇਦਾਰ ਕੋਲ ਪੁੱਛਦਾ ਹੁੰਦਾ ਵੀ ਕਿੱਦਾਂ ਤੁਹਾਡਾ ਹਾਲ, ਬਾਕੀ ਕੁਛ ਨਹੀਂ ਹੈ ਜੀ। ਦੇਖੋ ਹੁਣ ਤੱਕ ਇਹਨੂੰ ਸਾਨੂੰ ਪੀਣ ਦਾ ਪਾਣੀ ਦਿੱਤਾ ਨਹੀਂ ਹੈਗਾ ਜੀ। ਬੰਦਾ ਕਹੇ ਤਾਂ ਚਾਰ ਪੇਟੀਆਂ ਪੀਣ ਦੇ ਪਾਣੀ ਦੇ ਬੰਦਾ ਦੇ ਦਿੰਦਾ ਜੀ। ਇਹ ਇਹ ਕੁਛ ਨਹੀਂ ਹੈਗਾ ਜੀ, ਖਾਣ ਪੀਣ ਦਾ ਕੁਛ ਨਹੀਂ ਹੈ, ਪੀਣ ਵਾਲਾ ਪਾਣੀ ਨਹੀਂ ਹੈ, ਕੁਛ ਨਹੀਂ ਹੈ ਜੀ। ਅਤੇ ਬਾਕੀ ਜਿਹੜਾ ਪਾਣੀ ਆਉਂਦਾ ਵੀ ਹੈਗਾ ਉਹ ਗੰਦਾ ਆ ਰਿਹਾ ਪੀਣ ਦਾ ਪਾਣੀ ਵੀ ਜੀ। ਹਾਂਜੀ।
ਜੋ ਵੀ ਇਹ ਹਾਲਾਤ ਕਿਸ ਤਰ੍ਹਾਂ ਦੇ ਕਿਉਂ ਬਣੇ ਆ ਤੇ ਕੱਲ ਕਿਸ ਤਰ੍ਹਾਂ ਹਾਲਾਤ ਤੇ ਅੱਜ ਕਿਸ ਤਰ੍ਹਾਂ?
ਹਾਲਾਤ ਤਾਂ ਜਿਹੜਾ ਇਹ ਭਖੜੇ ਡੈਮ 'ਚ ਪਾਣੀ ਜਿਹੜਾ ਪੂਰਾ ਹੋਣ ਕਰਕੇ ਤੇ ਉਹ ਕਰਕੇ ਜਿਹੜੇ ਪਿੰਡਾਂ ਦੇ ਹਾਲਾਤ ਉਹ ਵੱਧ ਤੋਂ ਬੱਤਰ ਹੋ ਗਏ, ਕਿਉਂਕਿ ਪਾਣੀ ਹੈ ਜਿਹੜਾ ਇਹ ਸਿੱਧਾ ਦਰਿਆ ਨੂੰ ਛੱਡ ਕੇ ਘਰਾਂ ਵਿੱਚ ਵੜ ਗਿਆ, ਕਿਉਂਕਿ ਪਾਣੀ ਦੀ ਜਿਹੜੀ ਆਮਦ ਹੈ ਉਹੀ ਬਹੁਤ ਵੱਧ ਗਈ। ਕੱਲ੍ਹ ਦੱਸਦੇ ਆ ਤਕਰੀਬਨ ਵੀ ਅੱਸੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਸਤਲੁਜ ਦਰਿਆ ਨੂੰ ਛੱਡਿਆ ਵਾ ਤਾ। ਇਸ ਕਰਕੇ ਜਿਹੜਾ ਪਾਣੀ ਹੈ ਉਹ ਸਾਰਾ ਘਰਾਂ ਵੱਲ ਨੂੰ ਉਹਨਾਂ ਰੁੱਖ ਕਰ ਲਿਆ, ਕਿਉਂਕਿ ਦਰਿਆ ਜਿਹੜਾ ਹੈ ਉਹ ਦਰਿਆ ਪੂਰਾ ਫੁੱਲ ਹੋ ਗਿਆ ਪਾਣੀ ਨਾਲ। ਅਤੇ ਜਿਹੜੇ ਹਾਲਤ ਹੈ ਇਸ ਟਾਈਮ ਬਹੁਤ ਖਰਾਬ ਹੈ। ਰਸਤੇ ਸਾਡੇ ਦੋਨੇ ਪਾਸੇ ਤੇ ਬੰਦ ਹੈ, ਅਨੰਦਪੁਰ ਸਾਹਿਬ ਨੂੰ ਨਹੀਂ ਜਾ ਸਕਦੇ, ਕੀਰਤਪੁਰ ਸਾਹਿਬ ਨੂੰ ਨਹੀਂ, ਕੋਟਲੇ ਨੂੰ ਨਹੀਂ ਜਾ ਸਕਦੇ, ਕਨੈਕਟੀਵਿਟੀਆਂ ਜਿਹੜੀਆਂ ਬਿਲਕੁਲ ਬੰਦ ਹੈ। ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਖਰਾਬ ਹੋ ਰਹੀ ਅਤੇ ਹੋਰ ਵੀ ਖਾਣ ਪੀਣ ਦੀਆਂ ਵਸਤਾਂ, ਮੱਝਾਂ ਵਾਸਤੇ ਚਾਰਾ ਨਹੀਂ ਰਿਹਾ, ਕਿਉਂਕਿ ਸਾਰਾ ਚਾਰੇ 'ਚ ਜਿਹੜਾ ਪਾਣੀ ਫਿਰ ਗਿਆ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਹੈ ਵੀ ਸਾਨੂੰ ਜਿਹੜੀ ਹੈ ਪਾਣੀ ਦੀ ਅਪਡੇਟ ਤਾਂ ਜ਼ਰੂਰ ਮਾੜੀ ਮੋਟੀ ਸਾਨੂੰ ਦੇਣ, ਦੱਸਣ ਵੀ ਆਹ ਪਾਣੀ ਇੰਨਾ ਛੱਡਿਆ ਏ, ਇੰਨਾ ਘਟਾਇਆ ਹੈ, ਕਿਉਂਕਿ ਮਹਿਕਮਾ ਸੱਚ ਨਹੀਂ ਦੱਸਦਾ, ਕਿਉਂਕਿ ਵੀ ਲੋਕ ਬੜੇ ਡਰਨਾ, ਪਰ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਸਾਨੂੰ ਪਾਣੀ ਇੰਨਾ ਅਸੀਂ ਭਖੜੇ ਡੈਮ ਛੱਡਿਆ, ਇੰਨਾ ਬੰਦ ਕੀਤਾ ਕਿ ਲੋਕ ਮਾੜੇ ਮੋਟੇ ਸਤਰਕ ਹੋ ਕੇ ਆਪਣਾ ਕੋਈ ਪ੍ਰਬੰਧ ਕਰ ਲਵੇ ਜਾਂ ਕੋਠਿਆਂ ਦੀ ਛੱਤਾਂ 'ਤੇ ਬਹਿ ਜਾਣ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਨੂੰ ਜਿਹੜੀ ਪਿੰਡਾਂ ਵਿੱਚ ਆ ਉਹ ਹਰੇਕ ਦੋ ਘੰਟੇ ਬਾਅਦ, ਚਾਰ ਘੰਟੇ ਬਾਅਦ ਸਾਨੂੰ ਜਾਣਕਾਰੀ ਦੇਣ ਵੀ ਇੰਨਾ ਪਾਣੀ ਹੋਰ ਛੱਡ ਰਹੇ, ਛੱਡ ਰਹੇ। ਤੇ ਅਫਵਾਹਾਂ ਕਿਉਂਕਿ ਬਹੁਤ ਫੈਲਦੀਆਂ ਸੋਸ਼ਲ media ਤੇ ਵੀ ਇੰਨਾ ਆ ਗਿਆ ਜੀ, ਹੁਣ ਚਾਰ ਫੁੱਟ ਪਾਣੀ ਹੋਰ ਡੈਮ ਖੋਲ੍ਹ ਤੇ ਜੀ ਭਖੜਾ, ਇਸ ਕਰਕੇ ਲੋਕ ਹੋਰ ਡਰ ਜਾਂਦੇ। ਜਿਹੜੀ ਇਹ ਜਾਣਕਾਰੀ ਉਹ ਪੁਖਤਾ ਸਹੀ ਦੇਣੀ ਚਾਹੀਦੀ ਕੰਟਰੋਲ ਰੂਮ ਤੇ ਵੀ ਸਾਨੂੰ ਇੰਨਾ ਪਾਣੀ ਛੱਡਣਾ, ਇੰਨਾ ਘਟਣਾ, ਇੰਨਾ ਵਧਿਆ, ਤੇ ਲੋਕ ਜਿਹੜੇ ਵੀ ਡਰਨ ਨਾ। ਤੇ ਬਾਕੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਆ ਕੇ ਦੇਖਣ ਇੱਥੇ, ਪਸ਼ੂਆਂ ਦਾ ਚਾਰਾ ਪ੍ਰਬੰਧ ਕਰਨ, ਉਹ ਗਰੀਬ ਲੋਕ ਆ, ਉਹਨਾਂ ਦਾ ਰਾਸ਼ਨ ਪਾਣੀ ਭਿੱਜ ਗਿਆ, ਉਹਨਾਂ ਦਾ ਵੀ ਧਿਆਨ ਰੱਖਣ। ਸੋ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਜੀ।
ਇਹ ਘਰ ਵੀ ਡੁੱਬੇ ਹੋਏ ਆ। ਦਰਿਆ ਕਿੰਨੇ ਕਿਲੋਮੀਟਰ ਦੂਰ ਸੀ ਪਹਿਲਾਂ ਅੱਜ ਤੋਂ ਪਹਿਲਾਂ?
ਦਰਿਆ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਦਰਿਆ ਪਿੱਛੇ ਦੀ ਜੀ, ਤੇ ਹੁਣ ਤਾਂ ਦਰਿਆ ਬਿਲਕੁਲ ਘਰਾਂ ਦੇ ਵਿੱਚ ਵੜ ਗਿਆ। ਘੱਟੋ ਆਪਣੇ ਗੋਡੇ ਗੋਡੇ ਪਾਣੀ ਸੜਕਾਂ ਤੇ ਤੇ ਘਰਾਂ ਵਿੱਚ ਵੀ ਪਾਣੀ ਇਸ ਟਾਈਮ ਘੁੰਮ ਘੁੰਮ ਰਿਹਾ ਕੱਲ੍ਹ ਜੀ, ਯਾਨੀ ਕਿ ਅੱਜ ਤਾਂ ਥੋੜ੍ਹਾ ਘੱਟ ਗਿਆ ਪਾਣੀ, ਠੀਕ ਹੈ ਜੀ। ਤੇ ਹੁਣ ਤਾਂ ਬਾਕੀ ਦੇ- ਘਰ ਦੇਖਦੇ ਕਹਿੰਦੇ ਪਾਣੀ ਹੋਰ ਛੱਡਣਾ, ਹੋਰ ਛੱਡਣਾ, ਕਿਆ ਪਤਾ ਕਿਆ ਕਰ ਰਹੇ, ਸਾਨੂੰ ਤਾਂ ਪਤਾ ਨਹੀਂ ਲੱਗਦਾ ਕੁਛ ਵੀ, ਠੀਕ ਹੈ ਜੀ।
ਇਸ ਪ੍ਰਕਾਰ ਹਾਲਾਤ ਕਿਉਂ ਬਣੇ ਆ?
ਬਾਕੀ
ਪ੍ਰਸ਼ਾਸਨ ਨੇ ਪਹਿਲਾਂ ਕੋਈ
ਪ੍ਰਸ਼ਾਸਨ ਤਾਂ ਇੱਥੇ ਜਦੋਂ ਮਾੜਾ ਮੋਟਾ ਗੇੜੀਆਂ ਮਾਰਦਾ, ਹੁਣ ਕਿਆ ਕਰਨਾ ਪ੍ਰਸ਼ਾਸਨ ਨੇ ਵੀ, ਕਿਆ ਕਰਨਾ ਜੀ ਉਰੇ ਆ ਕੇ, ਠੀਕ ਹੈ ਨਹੀਂ। ਹੁਣ ਤੁਹਾਨੂੰ ਪਤਾ ਸਾਰਾ ਦਰਿਆ ਭਰਿਆ ਪਿਆ ਪਾਣੀ ਨਾਲ, ਨਾਲ ਕਿਤੇ ਬੰਨ੍ਹ ਲੱਗਣਾ ਕੁਛ ਹੋਣਾ, ਜਾਂ ਬੰਨ੍ਹ ਉੱਪਰ ਟੁੱਟਿਆ, ਪਹਿਲਾਂ ਬੰਨ੍ਹ ਲਾ ਦੇਣਾ ਜੀ ਉਹ ਤਾਂ ਸਾਡਾ ਬਚਾਅ ਹੋ ਜਾਣਾ ਤਾਂ। ਤੇ ਹੁਣ ਤਾਂ ਜਦ ਪਹਿਲਾਂ ਫੋੜੀ ਤੇ ਹੁਣ ਤਾਂ ਫੋੜਾ ਬਣਨ ਵਾਲਾ ਕੰਮ ਹੋ ਗਿਆ ਜੀ, ਠੀਕ ਹੈ ਨਹੀਂ। ਹੁਣ ਤਾਂ ਨਹੀਂ ਕੁਛ ਨਹੀਂ ਇੱਥੇ ਹਲੇ ਕੁਛ ਨਹੀਂ, ਵੈਸੇ ਤਾਂ ਆਈ ਨੇ ਦੇਖਭਾਲ ਕਰੀ ਜਾਂਦੇ, ਬਸ ਕਹਿੰਦੇ ਉੱਥੇ ਚੱਲ ਪਓ, ਫਲਾਣੀ ਜਗ੍ਹਾ ਚੱਲ ਪਓ।
ਪ੍ਰਸ਼ਾਸਨ ਕੋਈ ਦਿੱਤਾ ਕੋਈ ਮੈਡੀਕਲ ਸਹਾਇਤਾ, ਕੋਈ ਬਜ਼ੁਰਗ ਹੈ, ਬੱਚੇ ਹੈ, ਖਾਣੇ ਪੀਣੇ ਦਾ?
ਦੇਖੋ ਇੰਨਾ ਸਾਡੇ ਕੋਲ ਬੱਚੇ ਆ ਤੇ ਮੈਸਾਂ ਆ, ਇਹ ਕਿੱਥੇ ਲੈ ਕੇ ਜਾਊਂਗੇ ਜੀ, ਠੀਕ ਹੈ ਜੀ। ਬਾਕੀ ਇਹੀ ਆਪਣੇ ਬੇਨਤੀ ਹੈ ਸਰਕਾਰ ਮਾੜੀ ਮੋਟੀ ਸਾਡਾ ਕਰੇ ਕੋਈ, ਜਿੱਦਾਂ ਮੰਨ ਲਓ ਗਰੀਬ ਹੈ, ਜਿੱਦਾਂ ਕੋਈ ਵਿਚਾਰੇ ਵਿੱਚ ਕੋਈ ਨਹੀਂ ਜਾਂਦੇ, ਦਿਹਾੜੀਆਂ ਬੈਠੇ, ਉਹਨਾਂ ਕੋਲ ਮਾੜਾ ਮੋਟਾ ਕੋਈ ਭੇਜਿਆ ਸਰਕਾਰ, ਇਹ ਕਰ ਸਕਦੇ ਹੋ।
ਮੈਂ ਤੇ ਕਿਸ ਪ੍ਰਕਾਰ ਦੇ ਜਿਹੜੇ ਹਾਲਾਤ ਇੱਥੇ ਮੰਜਾ ਦੇਖਣ ਨੂੰ ਮਿਲਦੇ?
ਮੇਰਾ ਨਾਮ ਹੁਸ਼ਿਆਰ ਸਿੰਘ ਲੋਂਗੀਆ ਹੈ ਜੀ, ਮੈਂ ਅਨੰਦਪੁਰ ਸਾਹਿਬ ਐਡਵੋਕੇਟ ਹਾਂ ਤੇ ਗੱਜਪੁਰ ਪਿੰਡ ਹੈ ਜੀ ਮੇਰਾ। ਉੱਨੀ ਸੌ ਅਠਾਸੀ ਚ ਅਸੀਂ ਅਠਾਸੀ ਦੇ ਕਿੱਸੇ ਸੁਣਦੇ ਹਾਂ ਆਪਣੇ ਬਜ਼ੁਰਗਾਂ ਕੋਲੋਂ, ਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਚ ਵੀ ਇਹੀ ਹਾਲਾਤ ਸੀਗੇ, ਹੜ੍ਹ ਬਹੁਤ ਆਇਆ ਸੀਗਾ। ਉਸ ਤੋਂ ਪਹਿਲਾਂ ਵੀ ਦੋ ਹਜ਼ਾਰ ਗਿਆਰਾਂ ਬਾਰਾਂ ਚ ਇਸੇ ਤਰ੍ਹਾਂ ਹੜ੍ਹ ਆਏ। ਅਸੀਂ ਉੱਨੀ ਸੌ ਅਠਾਸੀ ਤੋਂ ਸਾਡੇ ਬਜ਼ੁਰਗ ਜੋ ਦੱਸਦੇ ਆ ਤੇ ਅਸੀਂ ਵੀ ਜੋ ਕਰ ਰਹੇ ਹਾਂ ਕਿ ਚੈਨਲਾਈਜ਼ ਕਰਨ ਦਾ ਇਸ ਦਰਿਆ ਨੂੰ ਅਸੀਂ ਹਮੇਸ਼ਾ ਮੁੱਦਾ ਉਠਾਉਂਦੇ ਹਾਂ, ਪਰ ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਹੋਈਆਂ ਨੇ। ਕਦੇ ਵੀ ਉਹ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਨਹੀਂ ਲਿਆਂਦੀਆਂ ਕਿ ਕਿਸੇ ਢੰਗ ਨਾਲ, ਕਿਸੇ ਤਰੀਕੇ ਨਾਲ ਦਰਿਆ ਨੂੰ ਚੈਨਲਾਈਜ਼ ਕੀਤਾ ਜਾਵੇ। ਹੁਣ ਤੁਸੀਂ ਦੇਖਿਆ ਕਿਵੇਂ ਪੂਰਾ ਪਿੰਡ, ਸਾਰੇ ਖੇਤ ਖਲਿਆਣ ਜਿਹੜੇ ਸਾਡੇ ਹੈ, ਪਾਣੀ ਪਾਣੀ ਹੋ ਚੁੱਕੇ ਹੈ। ਸਾਡੇ ਪਿੰਡ ਦੀ ਜਿਹੜੀ ਜ਼ਿਆਦਾਤਰ ਆਬਾਦੀ ਹੈ ਉਹ ਖੇਤੀ ਤੇ ਨਿਰਭਰ ਕਰਦੀ ਹੈ। ਖੇਤੀ 'ਚ ਹੁਣ ਤੁਸੀਂ ਦੇਖ ਸਕਦੇ ਹੋ, ਸਾਡੇ ਜਦੋਂ ਫਸਲਾਂ ਹੀ ਮਰ ਗਈਆਂ, ਸਾਡੇ ਖੇਤਾਂ 'ਚ ਪਾਣੀ ਘੁੰਮ ਰਿਹਾ ਹੈ। ਸਾਨੂੰ ਪਹਿਲਾਂ ਵੀ ਸੁਖਾਲਾ ਕਦੇ ਮੁਆਵਜ਼ਾ ਮਿਲਿਆ ਨਹੀਂ, ਜੇ ਮਿਲਿਆ ਥੋੜ੍ਹਾ ਬਹੁਤਾ ਉਹ ਇੱਕ ਕਿਸਮ ਤੋਂ ਹਾਥੀ ਦੇ ਮੂੰਹ 'ਚ ਜੀਰਾ ਪਾਣੇ ਵਾਲੀ ਗੱਲ ਹੈ ਜਾਂ ਊਂਠ ਦੇ ਮੂੰਹ 'ਚ ਜੀਰਾ ਪਾਣੇ ਵਾਲੀ ਗੱਲ ਹੈ। ਕਿਸੇ ਤਰ੍ਹਾਂ ਦਾ ਪ੍ਰੋਪਰ ਸਾਨੂੰ ਕਦੇ ਮੁਆਵਜ਼ਾ ਨਹੀਂ ਮਿਲਿਆ। ਹੁਣ ਵੀ ਦੇਖੋ ਤੁਸੀਂ, ਹਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਰਾਹਤ ਸਮੱਗਰੀ ਜਾਂ ਕਿਸੇ ਤਰ੍ਹਾਂ ਦਾ ਸਾਨੂੰ ਬਸ ਇਹੀ ਹੈ ਕਿ ਹਾਈ ਅਲਰਟ ਤੇ ਹੈ ਜੀ, ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ। ਸੇਫ ਜਗ੍ਹਾ ਤੇ ਕਿੱਥੇ ਜਾਈਏ? ਸਰਕਾਰ ਨੇ ਕਿਆ ਪ੍ਰਬੰਧ ਕੀਤੇ ਨੇ, ਉਸ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਜਾਣੂ ਨਹੀਂ ਕਰਵਾਇਆ ਗਿਆ। ਤੇ ਤੁਸੀਂ ਆਪ ਦੇਖਿਆ ਹੈ ਕਿ ਕਿਹੋ ਜਿਹੇ ਹਾਲਾਤ ਨੇ, ਮੱਝਾਂ ਨੂੰ, ਗਾਈਆਂ ਨੂੰ, ਪਸ਼ੂਆਂ ਨੂੰ, ਸਾਡਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਚਾਰਾ ਨਹੀਂ ਹੈ ਇੱਥੇ।
ਵਕੀਲ ਸਾਹਿਬ, ਇਹ ਨੰਗਲ ਤੇ ਆਨੰਦਪੁਰ ਦੇ ਕਿੰਨੇ ਪਿੰਡ ਆ ਜਿਹੜੇ ਹੜ੍ਹ ਦੀ ਚਪੇਟ ਵਿੱਚ ਆਏ?
ਸਰ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਡੇਢ ਸੌ ਦੋ ਸੌ ਪਿੰਡ ਜਿਹੜਾ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਵਿਚਾਲੇ ਹੜ੍ਹ ਦੀ ਚਪੇਟ 'ਚ ਹੈ। ਦਸ ਬਾਰਾਂ ਪਿੰਡ ਮੈਂ ਇੱਥੇ ਦੇ ਗਿਣਾਉਂਦਾ, ਗੱਜਪੁਰ ਹੋ ਗਿਆ, ਚੰਦਪੁਰ ਹੋ ਗਿਆ ਜੀ, ਸ਼ਾਹਪੁਰ ਹੋ ਗਿਆ, ਬੁਰਜ ਹੋ ਗਿਆ, ਹਰੀਆਲ ਹੋ ਗਿਆ, ਮਹਿੰਦਰੀ ਹੋ ਗਿਆ, ਖੇੜੀ, ਅਮਰਪੁਰ ਬੇਲਾ, ਗੋਬਿੰਦਪੁਰ ਬੇਲਾ, ਇਹ ਜਿਹੜੇ ਪਿੰਡ ਹੈ ਹੜ੍ਹ ਦੀ ਚਪੇਟ 'ਚ ਹੈ। ਹਾਲੇ ਤੱਕ ਜਾਨੀ ਮਾਲ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ, ਪਰ ਜੇ ਸਰਕਾਰ ਨੇ ਕਿਸੇ ਤਰ੍ਹਾਂ ਦੇ ਪੁਖਤਾ ਪ੍ਰਬੰਧ ਨਾ ਕੀਤੇ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਮਾਲੀ ਨੁਕਸਾਨ ਤਾਂ ਆਲਰੇਡੀ ਹੋ ਹੀ ਰਿਹਾ ਹੈ, ਤੁਸੀਂ ਦੇਖ ਰਹੇ ਹੋ। ਪਸ਼ੂਆਂ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਵੀ ਖਾਣੇ ਵਗੈਰਾ ਦੀ ਕੋਈ ਵਿਵਸਥਾ ਨਹੀਂ ਹੈ, ਚਾਰੇ ਦੀ ਕੋਈ ਵਿਵਸਥਾ ਨਹੀਂ ਹੈ। ਹੁਣ ਅਸੀਂ ਚਾਰਾ ਜੇ ਲਿਆਵਾਂਗੇ, ਕਿੱਥੋਂ ਲਿਆਵਾਂਗੇ? ਸੋ ਮੇਰੀ ਸਰਕਾਰ ਨੂੰ ਵੀ ਇਹ ਪ੍ਰਾਰਥਨਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਦੇ ਪ੍ਰਬੰਧ ਕਰੇ ਤੇ ਸਾਡਾ ਹੱਥ ਫੜੇ। ਤੇ ਦੂਜਾ ਬਾਕੀ ਮੇਰੇ ਜਿਹੜੇ ਪਿੰਡ ਵਾਸੀ ਨੇ, ਹੋਰ ਨੇ ਇਲਾਕੇ ਦੇ ਬੰਦੇ ਨੇ ਜਿਹੜੇ ਦਰਿਆ ਦੇ ਨਾਲ ਨਾਲ ਰਹਿੰਦੇ ਨੇ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਪਾਣੀ ਦੇ ਵਿਚਕਾਰ ਨਾ ਜਾਣ। ਭਾਖੜਾ ਡੈਮ ਤੋਂ ਪਾਣੀ ਛੱਡਿਆ ਹੋਇਆ ਹੈ, ਵੀ ਇਹਦਾ ਵਹਾਅ ਬਹੁਤ ਤੇਜ਼ ਹੈ। ਸੋ ਮੇਰੀ ਗੁਜ਼ਾਰਿਸ਼ ਹੈ ਸਰਕਾਰ ਨੂੰ ਦੁਬਾਰਾ ਆਪ ਜੀ ਦੇ ਰਾਹੀਂ ਕਿ ਉਹ ਕੁੰਭਕਰਨੀ ਨੀਂਦ ਤੋਂ ਜਾਗੇ ਔਰ ਇਹਨਾਂ ਦੇ ਪੁਖਤਾ ਜਿਹੜੇ ਹਰ ਹਰ ਸਾਲ ਸਾਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਸਾਡਾ ਜਾਨੀ ਤੇ ਮਾਲੀ ਨੁਕਸਾਨ ਕਰਦੇ ਆ, ਇਹਦਾ ਕੋਈ ਨਾ ਕੋਈ ਸੁਝਾਅ, ਕੋਈ ਨਾ ਕੋਈ ਇਹਦਾ ਪੁਖਤਾ ਪ੍ਰਬੰਧ ਕਰੇ।
ਹਲਕੇ ਦੇ ਹਾਲਾਤ ਹੜ੍ਹ ਕਰਕੇ ਬਹੁਤ ਜ਼ਿਆਦਾ ਬਦ ਤੋਂ ਬੱਤਰ ਬਣੇ ਹੋਏ ਆ ਤੇ ਕਿਸ ਪ੍ਰਕਾਰ ਦੀ ਜਿਹੜੀ ਪਾਰਟੀ ਵੱਲੋਂ ਲਗਾ ਲਓ ਜਾਂ ਪ੍ਰਸ਼ਾਸਨ ਵੱਲੋਂ ਲਗਾ ਲਓ ਹੈਲਪ ਕੀਤੀ ਜਾ ਰਹੀ ਹੈ?
ਦੇਖੋ, ਜਿਹੜੇ ਹੜ੍ਹ ਆਏ ਨੇਗੇ ਇਹ ਇੱਕ ਕੁਦਰਤੀ ਕਰੋਪੀ ਹੈ ਜੀ। himachal ਪ੍ਰਦੇਸ਼ ਦੇ ਵਿੱਚ ਜਿਹੜੇ ਬਰਸਾਤਾਂ ਹੈ ਉਹ ਬੰਦ ਹੋਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਭਾਖੜਾ ਜਿਹੜਾ ਹੈਗਾ ਪਾਣੀ ਦਾ ਪੱਧਰ ਭਾਖੜਾ ਡੈਮ ਦੇ ਵਿੱਚ ਉਹ ਬਹੁਤ ਜ਼ਿਆਦਾ ਹੋ ਗਿਆ ਸੀਗਾ, ਜਿਸ ਕਾਰਨ ਜਿਹੜੇ ਫਲੱਡ ਗੇਟ ਖੋਲ੍ਹਣੇ ਪਏ ਨੇਗੇ ਅਤੇ ਜਿਹੜੇ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਨਾਲ ਲੱਗਦੇ ਪਿੰਡ ਨੇ, ਉਹਨਾਂ ਵਿੱਚ ਹਾਲ ਜਿਹੜੇ ਕੱਲ੍ਹ ਗੰਭੀਰ ਹੋ ਗਏ ਸੀਗੇ ਅਤੇ ਰਾਤ ਦਾ ਪਾਣੀ ਕੁਛ ਘਟਿਆ। ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀ ਅਤੇ ਸਾਡੇ ਵੱਲੋਂ ਅਸੀਂ ਸਾਰੇ ਨਿੱਜੀ ਤੌਰ 'ਤੇ ਵੀ ਅਤੇ ਪਾਰਟੀ ਦੇ ਸਾਡੇ ਵਰਕਰ ਨੇ ਜਿਹੜੇ ਉਹ ਪਿੰਡਾਂ ਵਿੱਚ ਜਾ ਰਹੇ ਨੇ ਅਤੇ ਜਿਸ ਪ੍ਰਕਾਰ ਦੀ ਵੀ ਕੋਈ ਸਹਾਇਤਾ ਚਾਹੀਦੀ ਹੈ ਪਿੰਡ ਵਾਲਿਆਂ ਨੂੰ, ਜਿਹੜੇ ਕੋਈ ਫਸੇ ਹੋਏ ਨੇ ਪਾਣੀ ਦੇ ਵਿੱਚ, ਰੈਸਕਿਊ ਵੀ ਕੀਤਾ ਜਾ ਰਿਹਾ ਉਹਨਾਂ ਨੂੰ। ਮੈਂ ਵੀ ਹੁਣ ਜਾ ਕੇ ਆਇਆ ਚੰਦਪੁਰ, ਗੱਜਪੁਰ ਬੇਲਾ ਜਾ ਕੇ ਆਇਆ ਅਤੇ ਜਿਹੜੇ ਦਰਿਆ ਦੇ ਨਾਲ ਨੇ ਬਿਲਕੁਲ ਘਰ, ਉਹਨਾਂ ਨੂੰ ਮੈਂ ਬੇਨਤੀ ਕਰਕੇ ਆਇਆ ਕਿ ਉਹ ਇੱਕ ਦੋ ਦਿਨ ਦੇ ਲਈ ਜਿਹੜਾ ਹੈਗਾ ਸੇਫ ਜਗ੍ਹਾ 'ਤੇ ਆ ਜਾਣ, ਤਾਂ ਜੋ ਅਗਰ ਕੋਈ ਹਾਲਾਤ ਗੰਭੀਰ ਹੁੰਦੇ ਆ ਤਾਂ ਉਹੋ ਜਿਹੀ ਕੋਈ ਸਥਿਤੀ ਜਿਹੜੀ ਪੈਦਾ ਨਾ ਹੋ ਸਕੇ ਜਿਸ ਕਾਰਨ ਕੋਈ ਜਾਨੀ ਮਾਲੀ ਨੁਕਸਾਨ ਹੋ ਸਕੇ।
ਠੀਕ ਹੈ, ਅ, ਪਿੰਡ ਵਾਸੀ ਕਹਿ ਰਹੇ, ਪ੍ਰਸ਼ਾਸਨ ਕਹਿ ਰਿਹਾ ਵੀ ਤੁਸੀਂ ਆਪਣੇ ਘਰਾਂ ਛੱਡ ਕੇ ਸੇਫ ਜਗ੍ਹਾ ਤੇ ਆ ਜਾਓ, ਕਹਿੰਦੇ ਜਾਈਏ ਕਿੱਥੇ, ਪ੍ਰਬੰਧ ਕੋਈ ਨਹੀਂ ਹੈ।
ਬਿਲਕੁਲ ਜੀ, ਸਾਡੇ ਕੋਲ ਸਾਰੇ ਸਕੂ- ਕੀਰਤਪੁਰ ਸਾਹਿਬ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈਗਾ ਸਾਡੇ ਕੋਲ, ਨੱਕੀਆਂ ਹੈਗਾ, ਕੋਟਲਾ ਹੈਗਾ, ਸਾਡੇ ਕੋਲ ਜਗ੍ਹਾ ਹੈਗੀ ਆ। ਅਸੀਂ ਲੋਕਾਂ ਨੂੰ ਕਹਿੰਦੇ ਕਿ ਸਾਡੇ ਨਾਲ ਚੱਲੋ ਤੁਸੀਂ, ਐਨ ਡੀ ਆਰ ਐਫ ਦੀ ਟੀਮ ਆਈ ਹੈ, ਉਹ ਲੋਕਾਂ ਨੂੰ ਕੱਢ ਕੇ ਰੈਸਕਿਊ ਕਰ ਰਹੀ ਹੈ। ਅਸੀਂ ਕਹਿੰਦੇ ਕੋਈ ਗੰਭੀਰ ਸਥਿਤੀ ਨਾ ਪੈਦਾ ਹੋਵੇ, ਪਰ ਲੋਕ ਜਿਹੜੇ ਹੈਗੇ ਆ ਕੋਈ ਵੀ ਆਪਣਾ ਘਰ ਬਾਰ ਜਿਹੜਾ ਛੱਡਣ ਨੂੰ ਤਿਆਰ ਨਹੀਂ ਹੈਗਾ। ਅਸੀਂ ਹਰੇਕ ਪ੍ਰਕਾਰ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਆ, ਪ੍ਰਸ਼ਾਸਨ ਵੀ ਅਤੇ ਅਸੀਂ ਆਪਣੇ ਤੌਰ 'ਤੇ ਨਿੱਜੀ ਤੌਰ 'ਤੇ ਵੀ ਅਸੀਂ ਲੱਗੇ ਹੋਏ ਹਾਂ ਲੋਕਾਂ ਦੀ ਜਿਹੜੀ ਹੈ ਇਸ ਔਖੇ ਸਮੇਂ ਦੇ ਵਿੱਚ ਜਿਹੜਾ ਮਦਦ ਹੋ ਸਕੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਕੁਦਰਤੀ ਕਰੋਪੀ ਆ, ਇਹਦੇ ਵਿੱਚ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਆਪਸ ਵਿੱਚ ਸਾਰੇ ਰਲ ਮਿਲ ਕੇ ਜਿਹੜਾ ਇਹ ਲੋਕਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ ਇਹਦੇ ਵਿੱਚ।
ਕਿਆ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿਸ ਪ੍ਰਕਾਰ ਦੇ ਹਾਲਾਤ ਹੈ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਸੈਣੀ, ਮੈਂ ਪਿੰਡ ਗੱਜਪੁਰ ਦਾ ਰਹਿਣ ਵਾਲਾ ਜੀ। ਸਾਡੇ ਪਿੰਡਾਂ ਦੇ ਵਿੱਚ ਇਸ ਟਾਈਮ ਜਿਹੜੀ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਸ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਸਾਡੇ ਪਿੰਡਾਂ ਦੀ ਖੇਤੀ ਦਾ ਹੋਇਆ।
ਬਹੁਤ
ਪਸ਼ੂਆਂ ਵਾਸਤੇ ਜੋ ਵੀ ਚਾਰਾ ਬੀਜਿਆ ਹੋਇਆ ਸੀ, ਸਾਰੇ ਦਾ ਨੁਕਸਾਨ ਹੋ ਚੁੱਕਾ ਹੈ। ਇਹ ਜਿਹੜਾ ਪਾਣੀ ਪਹਿਲਾਂ ਪੰਦਰਾਂ ਦਿਨ ਪਹਿਲਾਂ ਆਇਆ ਸੀ, ਉਸ ਨੇ ਸਾਡਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀ। ਸਾਰੀ ਫਸਲ ਜਿਹੜੀ ਬੀਜੀ ਹੋਈ ਸੀ ਤਬਾਹ ਹੋ ਚੁੱਕੀ ਸੀ। ਅਸੀਂ ਦੁਬਾਰਾ ਉਸ ਦੀ ਬਿਜਾਈ ਕੀਤੀ ਤੇ ਆ ਫੇਰ ਅੱਜ ਜਿਹੜਾ ਦੁਬਾਰਾ ਪਾਣੀ ਦੀ ਮਾਰ ਉਸ ਫਸਲ ਤੇ ਪਈ ਤੇ ਸਾਡੀ ਜਿਹੜੀ ਫਸਲ ਹੈ ਉਹ ਦੁਬਾਰਾ ਹੜ੍ਹ ਚੁੱਕੀ ਹੈ, ਉਹ ਬਰਬਾਦ ਹੋ ਚੁੱਕੀ ਹੈ। ਪਸ਼ੂਆਂ ਵਾਸਤੇ ਚਾਰਾ ਵੀ ਬਚਿਆ ਨਹੀਂ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ, ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰੋ ਕੀ ਕੀ ਨੁਕਸਾਨ ਹੋ ਰਹੇ ਨੇ ਹੜ੍ਹਾਂ ਦੇ ਨਾਲ। ਗਰਾਊਂਡ ਤੇ ਆਓ ਤਾਂ ਜੋ ਪਤਾ ਲੱਗੇ, ਲੋਕਾਂ ਦੇ ਰਿਪੋਰਟ ਲਓ ਕੀ ਤੁਹਾਡਾ ਨੁਕਸਾਨ ਹੋਇਆ, ਕੀ ਅਸੀਂ ਉਸ ਦੀ ਭਰਪਾਈ ਕਰ ਸਕਦੇ ਹਾਂ। ਪਹਿਲਾਂ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ, ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਨਹੀਂ ਹੈ ਕੋਈ ਸਰਕਾਰਾਂ ਦੇ ਸਕਦੀਆਂ। ਝੂਠੇ ਵਾਅਦੇ, ਝੂਠੇ ਲਾਰੇ ਲਾ ਕੇ ਚੱਲ ਜਾਂਦੀਆਂ। ਗਰਾਊਂਡ ਲੈਵਲ ਤੇ ਆ ਕੇ ਕੋਈ ਪ੍ਰਸ਼ਾਸਨ ਦਾ ਬੰਦਾ ਚੈੱਕ ਨਹੀਂ ਕਰਦਾ ਕਿ ਕੀ ਨੁਕਸਾਨ ਹੋ ਰਿਹਾ, ਕੀ ਪਿੰਡ ਨੂੰ ਇਸ ਦੀ ਤਬਾਹੀ ਵੱਲ ਤਾਂ ਨਹੀਂ ਜਾ ਰਿਹਾ ਕਿਤੇ ਪਿੰਡ ਪਿੰਡ ਦੇ ਵਿੱਚ ਪਾਣੀ ਵੜਿਆ, ਕਿੰਨਾ ਨੁਕਸਾਨ ਕੀਤਾ, ਕਿਸੇ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਰਿਪੋਰਟ ਨਹੀਂ ਲਈ। ਪੰਦਰਾਂ ਦਿਨ ਪਹਿਲਾਂ ਵੀ ਹੜ੍ਹ ਜਿਹੜਾ ਬਹੁਤ ਜ਼ਿਆਦਾ ਆਇਆ ਸੀ, ਸਾਡੀ ਸਾਰੀ ਫਸਲ ਬਰਬਾਦ ਹੋ ਚੁੱਕੀ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ, ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰੋ, ਬਣਦਾ ਮੁਆਵਜ਼ਾ ਦਿਓ, ਜਿਸ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਰੋ। ਇੰਨਾ ਹੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ। ਧੰਨਵਾਦ ਜੀ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅ, ਬਲਾਕ ਅਨੰਦਪੁਰ ਸਾਹਿਬ ਅਤੇ ਅ, ਨੰਗਲ ਦੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਥੇ ਵੀ ਪਾਣੀ ਦਾ ਸਤਰ ਵੱਧ ਹੈ, ਉੱਥੇ ਬਾਰ-ਬਾਰ ਮੁਨਿਆਦੀ ਕਰਾ ਦਿੱਤੀ ਗਈ ਹੈ। ਆਪ ਸਭ ਨੂੰ ਬੇਨਤੀ ਹੈ ਕਿ ਜਿਹੜੇ ਤੁਹਾਡੇ ਰਿਲੀਫ ਕੈਂਪ ਨੇ, ਉਹਨਾਂ ਦੇ ਵਿੱਚ ਜਾਇਆ ਜਾਵੇ, ਅ, ਪਾਣੀ ਵ- ਵੱਧ ਵਾਲੀ ਜਗ੍ਹਾ ਤੋਂ ਆਪਣੇ ਆਪ ਨੂੰ ਅ, ਖਾਲੀ ਕਰਾਇਆ ਜਾਵੇ। ਤੇ ਆਪ ਨੂੰ ਇਹ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਚੌਵੀ ਘੰਟੇ ਰਿਲੀਫ ਕੈਂਪ ਦੇ ਵਿੱਚ ਸਾਡੇ ਆਫੀਸਰ ਸਾਹਿਬਾਨ ਮੌਜੂਦ ਨੇ, ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਉੱਥੇ ਪ੍ਰੋਵਾਈਡਡ ਨੇ। ਆਪ ਨੂੰ ਇੱਕ ਵਾਰੀ ਫੇਰ ਮੇਰੇ ਵੱਲੋਂ ਬੇਨਤੀ ਹੈ ਕਿ ਜਿੱਥੇ ਵੀ ਪਾਣੀ ਦਾ ਸਤਰ ਵੱਧ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਪਰ ਜਿੱਥੇ ਵੀ ਕਿਤੇ ਪਾਣੀ ਦਾ ਸਤਰ ਵੱਧ ਹੈ ਤੇ ਮੁਨਿਆਦੀ ਅ, ਪ੍ਰਸ਼ਾਸਨ ਵੱਲੋਂ ਹੋ ਚੁੱਕੀ ਹੈ, ਤੇ ਉੱਥੇ ਕਿਰਪਾ ਕਰਕੇ ਜਲਦੀ ਤੋਂ ਜਲਦੀ ਰਿਲੀਫ ਕੈਂਪਸ ਦੇ ਵਿੱਚ ਜਾਇਆ ਜਾਵੇ। ਧੰਨਵਾਦ।